ਉਹਦਾ ਜਿਹੜਾ ਜਵਾਈ ਆ ਅੰਮ੍ਰਿਤ ਬਾਠ, ਜਿਹੜਾ ਇੱਕ ਨੰਬਰ ਦਾ ਗੈਂਗਸਟਰ ਆ, ਜਿਹਨੇ ਲਾਲੂ ਘੁੰਮਣ ਵਾਲਾ ਸਰਪੰਚ ਮਾਰਿਆ, ਜਿਹਨੇ ਸੋਨੂ ਚੀਮਾ ਮਾਰਿਆ, ਔਰ ਇਹੋ ਜਿਹੇ ਪਤਾ ਨਹੀਂ ਕਿੰਨੇ ਗੈਂਗਸਟਰ ਜਿਹੜੇ ਲੋਕ ਨੇ ਜਿਹੜੇ ਬਾਦਲ ਪਾਰਟੀ ਦੇ ਵਿੱਚ ਜੁੜੇ ਹੋਏ ਨੇ। ਔਰ ਰਾਜੇ ਵੜਿੰਗ ਤੇ ਉਂਗਲ ਚੁੱਕਣ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ, ਪਹਿਲਾਂ ਆਪਦੀ ਪੀੜ੍ਹੀ ਥੱਲੇ ਸੋਟਾ ਮਾਰ। ਔਰ ਮੈਂ ਸੁਖਬੀਰ ਸਿੰਘ ਬਾਦਲ ਨੂੰ ਯਾਦ ਕਰਾਉਣਾ ਚਾਹੁੰਦਾ ਕਿ ਜਦੋਂ 2017 ਤੋਂ ਲੈ ਕੇ ਮੈਂ 22 ਤੱਕ ਐਮਐਲਏ ਸੀ, ਤਾਂ ਤੂੰ ਤੋਂ ਇੱਕ ਐਵੇਂ, ਕਿਉਂਕਿ ਤੇਰੀ ਤਾਂ ਖਾਧੀ ਹੁੰਦੀ ਆ, ਔਰ ਖਾਧੀ ਦੇ ਨਾਲ ਨਾਲ ਵੀ ਮੈਨੂੰ ਨਹੀਂ ਪਤਾ ਲੱਗਦਾ ਕਿ ਤੂੰ ਕਿਹੜੀ ਚੀਜ਼ ਦਾ ਨਸ਼ਾ ਕਰਦਾ ਜਿਹਦੇ 'ਚ ਤੂੰ ਆਪਦੀ ਸੁੱਧ ਬੁੱਧ ਗਵਾ ਲੈਣਾ। ਤੈਨੂੰ ਇਹ ਵੀ ਨਹੀਂ ਪਤਾ ਲੱਗਦਾ ਤੂੰ ਕੀ ਬੋਲਦਾ। ਜੇ ਤੂੰ ਮੁਕਤਸਰ ਸਾਹਿਬ ਦੀ ਰੈਲੀ ਤੇ ਆਪਦੇ ਬਾਪ ਨੂੰ ਕਹਿ ਸਕਦਾ ਕਿ ਮੇਰੇ ਪਿਤਾ ਸਮਾਨ ਬਾਦਲ ਸਾਹਿਬ, ਤੂੰ ਵੀ ਮੇਰੇ ਤੇ ਸਵਾਲ ਕੀਤਾ ਕਿ ਕੁਲਬੀਰ ਜੀਰਾ ਨਸ਼ੇੜੀ ਆ, ਤੇ ਮੈਂ ਸਾਰਾ ਮੀਡੀਆ ਤੁਸੀਂ ਜਾਣਦੇ ਹੋ, ਮੈਂ ਸੁਖਬੀਰ ਬਾਦਲ ਦੇ ਨਾਲ ਡੋਪ ਟੈਸਟ ਕਰਾਉਣ ਨੂੰ ਕਿਹਾ। ਮੈਂ ਅੱਜ ਵੀ ਕਹਿਣਾ, ਜਿਹੜਾ ਮਰਜ਼ੀ ਲੀਡਰ ਮੇਰੇ ਨਾਲ ਡੋਪ ਟੈਸਟ ਕਰਾਵੇ। ਔਰ ਮੈਂ ਲੜਾਈ ਜਿਹੜੀ ਹਾਈ ਕੋਰਟ ਤੱਕ ਲੈ ਕੇ ਜਾਵਾਂਗਾ ਕਿ ਪੰਜਾਬ ਦੇ ਵਿੱਚ ਚਾਹੇ ਕੋਈ ਸਰਪੰਚ ਆ, ਚਾਹੇ ਕੋਈ ਐਮਐਲਏ ਆ, ਚਾਹੇ ਐਮਪੀ ਆ, ਉਹ ਨਸ਼ਾ ਮੁਕਤ ਹੋਣਾ ਚਾਹੀਦਾ। ਔਰ ਸੁਖਬੀਰ ਸਿੰਘ ਬਾਦਲ, ਕਿਤੇ ਡੋਪ ਟੈਸਟ ਤਾਂ ਕਰਾ ਕੇ ਵੇਖ ਮੇਰੇ ਨਾਲ। ਔਰ ਮੈਂ ਗੱਲ ਕਹਿਣੀ ਚਾਹੁੰਦਾ ਕਿ ਆਪਦਾ ਕਹਿਣ ਤੋਂ ਪਹਿਲਾਂ ਸੋਚ ਲਿਆ ਕਰੋ ਕਰਨਾ ਕੀ ਹੈ।